ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦਾ ਆਪਸੀ ਕਾਟੋ ਕਲੇਸ਼ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਇੰਨਾ ਕੁ ਜ਼ਿਆਦਾ ਵਧਿਆ ਕਿ ਆਖਰਕਾਰ Shiromani Akali Dal ਦੇ ਇਸ ਕਾਟੋ ਆਪਸੀ ਕਾਟੋ ਕਲੇਸ਼ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਦੂਸਰੇ ਪਾਸੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਪੈਣਾ ਪਿਆ। ਜੇਕਰ ਗੱਲ ਕਰੀਏ ਦੋ ਹਜ਼ਾਰ ਚੌਵੀ ਦੀ, ਦੋ ਹਜ਼ਾਰ ਚੌਵੀ ਦੇ ਵਿੱਚ ਬੜੇ ਵੱਡੇ ਕਲੇਸ਼ ਹੋਏ Shiromani Akali Dal ਦੇ ਵਿੱਚ। Shiromani Akali Dal ਦਾ ਵੋਟ ਬੈਂਕ ਵੋਟ ਬੈਂਕ ਵਾਲੇ ਅੰਕੜੇ ਬਹੁਤ ਜ਼ਿਆਦਾ ਘਟੇ ਨੇ। ਜੇਕਰ ਜ਼ਮੀਨ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਬੜੇ ਧੱਕੇ ਲੱਗੇ ਨੇ ਜਿਮਨੀ ਚੋਣਾਂ ਦੇ ਵਿੱਚ ਵੀ, ਦੂਸਰੇ ਪਾਸੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਯਾਨੀ ਕਿ ਕਾਟੋ ਕਲੇਸ਼ ਇੱਕ ਵਾਰ ਫਿਰ ਪਿਆ ਹੋਇਆ ਹੈ। ਦੋ ਹਜ਼ਾਰ ਪੱਚੀ ਦੇ ਪਹਿਲੇ ਮਹੀਨੇ ਦੇ ਪਹਿਲੇ ਹਫ਼ਤੇ ਦੇ ਵਿੱਚ ਕੌਣ ਬਣੇਗਾ Shiromani Akali Dal ਦਾ ਨਵਾਂ ਪ੍ਰਧਾਨ? Shiromani Akali Dal ਦਾ ਪ੍ਰਧਾਨ Sukhbir Singh Badal, ਜਿਹੜੇ ਸਾਬਕਾ ਨੇ ਇਸ ਟਾਈਮ, ਕਿਉਂਕਿ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਹੈ Shiromani Akali Dal ਦੀ ਕਾਰਜਕਾਰੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਨੂੰ, ਸੌਰੀ, ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪਿਆ ਹੋਇਆ ਹੈ। ਉਧਰ ਐਡਵੋਕੇਟ ਹਰਜਿੰਦਰ ਸਿੰਘ ਤੋਂ ਜਿਹੜਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸ਼੍ਰੀ ਦਮਦਮਾ ਦੇ ਸਾਹਿਬ ਦੇ ਜਥੇਦਾਰ ਨੇ, ਉਹਨਾਂ ਵੱਲੋਂ ਉਹਨਾਂ ਦੇ ਖਿਲਾਫ ਜਿਹੜਾ ਜਾਂ ਉਹਨਾਂ ਦੇ ਹੱਕ ਵਿੱਚ ਫੈਸਲਾ ਲਿਆ ਜਾਣਾ ਸੀ, ਉਹਨਾਂ ਨੂੰ ਇੱਕ ਮਹੀਨੇ ਵਾਸਤੇ ਮੁਲਤਵੀ ਕਰ ਦਿੱਤਾ ਹੈ। ਇੱਧਰ Sukhbir Singh Badal ਵੱਲੋਂ ਜਿਹੜੇ ਜਾਲ ਸੁੱਟੇ ਗਏ ਸੀ, ਉਹਨਾਂ ਜਾਲਾਂ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਫਸੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੀ ਫਸ ਚੁੱਕੇ ਨੇ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਫਸ ਚੁੱਕੇ ਨੇ। ਯਾਨੀ ਕਿ ਦੋ ਦਸੰਬਰ ਨੂੰ ਫੈਸਲੇ ਸੁਣਾਏ ਗਏ, ਲੇਕਿਨ ਇਨ ਬਿਨ ਲਾਗੂ ਕਰਨਾ ਚਾਹੀਦਾ ਸੀ Shiromani Akali Dal ਦੇ ਸਾਰੇ ਆਗੂਆਂ ਨੂੰ, ਲੇਕਿਨ ਅਜਿਹਾ ਕੁਝ ਨਹੀਂ ਹੋਇਆ, ਕਿਉਂਕਿ Shiromani Akali Dal ਖਾਸ ਕਰਕੇ Sukhbir Singh Badal ਦੀ ਧੌਣ ਦੇ ਵਿੱਚੋਂ ਕਿੱਲਾ ਕੱਢਣਾ ਇਹ Shiromani Akali Dal ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰਾਂ ਸਾਹਿਬਾਨਾਂ ਦਾ ਕੰਮ ਨਹੀਂ ਹੈ। ਗੁਰੂ ਘਰ ਦੇ ਵਜ਼ੀਰਾਂ ਦੇ ਹੁਕਮਾਂ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ। ਯਾਨੀ ਕਿ Sukhbir Singh Badal, ਜਿਸ ਤਰ੍ਹਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਭਗੌੜਾ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਸੇ ਤਰ੍ਹਾਂ ਸਿਆਸੀ ਟੋਲਾ ਵੀ ਜਿਹੜਾ ਹੈ Shiromani Akali Dal ਦਾ, ਉਹ ਵੀ ਭਗੌੜਾ ਹੋ ਗਿਆ ਹੈ ਕਿ ਅਸੀਂ ਨਹੀਂ ਮੰਨਣੀਆਂ ਤੁਹਾਡੀਆਂ ਗੱਲਾਂ, ਜੋ ਕੁਛ ਮਰਜ਼ੀ ਕਰ ਲਓ। ਆਖਰਕਾਰ Shiromani Akali Dal ਦਾ ਨਵਾਂ ਪ੍ਰਧਾਨ ਕੌਣ ਹੋਵੇਗਾ? ਜੇਕਰ ਸਹੀ ਸਿੱਖ ਪੰਥ ਦੀ, ਸਿੱਖਾਂ ਦੀ ਆਵਾਜ਼ ਸੁਣੀ ਜਾਵੇ ਤੇ ਉਹ ਕਹਿੰਦੇ ਨੇ Sukhbir Singh Badal ਨੂੰ ਤਾਂ ਸਿਆਸਤ ਛੱਡ ਕੇ ਆਪਣੇ ਕਾਰੋਬਾਰ ਦੇ ਵਿੱਚ ਲੱਗ ਜਾਣੇ ਲੱਗ ਜਾਣੇ ਜਾਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਜੇਕਰ ਉਹ ਫਿਰ ਦੁਬਾਰਾ ਰਹਿਣਗੇ ਹੈ Shiromani Akali Dal ਦੇ ਵਿੱਚ ਤੇ Shiromani Akali Dal ਦਾ ਵੱਡਾ ਨੁਕਸਾਨ ਹੋਵੇਗਾ। Shiromani Akali Dal ਦੇ ਆਖਰਕਾਰ ਨਵੇਂ ਪ੍ਰਧਾਨ ਹੋਣਗੇ, ਮਨਪ੍ਰੀਤ ਹੋਵੇਗਾ, ਗੁਰਪ੍ਰਤਾਪ ਸਿੰਘ ਵਡਾਲਾ ਹੋਵੇਗਾ ਜਾਂ ਕੋਈ ਹੋਰ ਵੱਡੇ ਆਗੂ ਹੋਣਗੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ ਜਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਸੁਖਬੀਰ ਸਿੰਘ ਬਾਦਲ ਹੀ Shiromani Akali Dal ਵੱਲੋਂ ਫਿਰ ਦੁਬਾਰਾ ਪ੍ਰਧਾਨ ਬਣਨਗੇ ਦੋ ਹਜ਼ਾਰ ਪੱਚੀ ਦੇ ਵਿੱਚ। ਕਿਉਂ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਸਾਰਿਆਂ ਨੂੰ ਲਮਕਾ ਲਿਆ ਹੈ, ਜਿਵੇਂ ਤੋਰੀ ਲਮਕਦੀ ਹੈ। ਜਿਸ ਤਰ੍ਹਾਂ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਕਿਸ ਤਰ੍ਹਾਂ ਮੇਰੇ ਖਿਲਾਫ ਜਿਹੜੇ ਸ਼ਿਕੰਜੇ ਕੱਸੇ ਜਾ ਰਹੇ ਨੇ, ਕਿਸ ਤਰ੍ਹਾਂ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ, ਮੈਂ ਵੀ ਟਲਣ ਵਾਲਾ ਨਹੀਂ ਹਾਂ। ਜਿਹੜੇ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਆਏ ਸੀ, ਮੈਂ ਉਹਨਾਂ ਤੇ ਡਟ ਕੇ ਪਹਿਰਾ ਦਿਆਂਗਾ। ਇੱਧਰ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸੂਤਰ ਦੱਸਦੇ ਨੇ ਕਿ ਜ਼ਿਆਦਾ ਆਗੂ ਜਿਹੜੇ ਨੇ, ਅਠਾਨਵੇਂ ਪਰਸੈਂਟ ਲੋਕ Shiromani Akali Dal ਦੇ ਟਕਸਾਲੂ ਟਕਸਾਲੀ ਆਗੂ ਹਾਲੇ ਵੀ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਨੇ। ਸੁਖਬੀਰ ਸਿੰਘ ਬਾਦਲ ਦਾ ਦੋ ਹਜ਼ਾਰ ਪੱਚੀ ਦੇ ਪਹਿਲੇ ਮਹੀਨੇ, ਪਹਿਲੇ ਹਫ਼ਤੇ ਵਿੱਚ ਬਣਨਾ ਪ੍ਰਧਾਨ ਸੰਭਾਵੀ ਹੋ ਚੁੱਕਿਆ ਹੈ। ਧੰਨਵਾਦ।